ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ ਆਇਆਂ ਨੂੰ, welcome, ਬਹੁਤ ਬਹੁਤ ਧੰਨਵਾਦ ਤੁਹਾਡਾ। Kamaljit Kitchen and &Vlog ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਬਣਾਉਣ ਲੱਗੇ ਜੀ ਅੱਜ ਇੱਕ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਵਿੱਚ ਆਪਾਂ ਕੀ ਪਾਵਾਂਗੇ, ਇਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਾਂਗੀ ਕਿ ਤੁਸੀਂ ਵੀ ਬਹੁਤ ਬਣਾਉਂਦੇ, ਇਹ ਨਹੀਂ ਕਿ ਕੋਈ ਬਣਾਉਂਦਾ ਨਹੀਂ, ਸਾਰੇ ਬਣਾਉਂਦੇ ਨੇ, ਪਰ ਮੇਰਾ ਤਰੀਕਾ ਅਲੱਗ ਹੋਏਗਾ, ਤੁਹਾਡਾ ਅਲੱਗ ਹੋਏਗਾ, ਸਭ ਦੇ ਅਲੱਗ-ਅਲੱਗ ਤਰੀਕੇ ਆ। ਜੋ ਮੈਂ ਲਏ ਨੇ 200 ਗ੍ਰਾਮ ਬਦਾਮ, 100 ਗ੍ਰਾਮ ਕਾਜੂ, 200 ਗ੍ਰਾਮ ਅਖਰੋਟ ਲਏ ਨੇ ਤੇ 100 ਗ੍ਰਾਮ ਮੈਂ ਮਗਜ ਲਏ ਆ ਤੇ ਨਾਲ ਲਏ ਨੇ ਆਪਾਂ ਇਹ ਫੁੱਲ ਮਖਾਣੇ, ਹਨਾ। ਹੋਰ ਵੀ ਜੋ ਨਾਰੀਅਲ ਵਗੈਰਾ ਲੈਣਾ, ਤਿਲ ਲੈਣੇ ਆ, ਉਹ ਮੈਂ ਨਾਲ ਦੀ ਨਾਲ ਪਾਵਾਂਗੀ ਤੇ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੀ, ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੀ। ਹੁਣ ਆਪਾਂ ਸਭ ਤੋਂ ਪਹਿਲਾਂ ਮਖਾਣੇ ਭੁੰਨਾਂਗੇ, ਕਿਉਂਕਿ ਆਪਾਂ ਮਖਾਣੇ ਵੀ ਜ਼ਿਆਦਾ ਹੀ ਪਾਵਾਂਗੇ, ਤਾਕਤਵਰ ਹੁੰਦੇ ਨੇ। ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਵਾ ਲਾਂਗੇ। ਇਹ ਆਪਣੇ ਜਦੋਂ ਸੇਕ ਲੱਗ ਜਾਣਗੇ, ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਫਰਾਈ ਨਹੀਂ ਕਰਾਂਗੇ ਆਪਾਂ, ਬਿਨਾਂ ਘਿਓ ਤੋਂ ਹੀ ਕਰਾਂਗੇ ਇਹਨਾਂ ਨੂੰ। ਵੈਸੇ ਵੀ ਆਪਾਂ ਇਹਨੂੰ ਸਿਆਲਾਂ ਦੇ ਵਿੱਚ ਖਾਂਦੇ ਹਾਂ, ਵੈਸੇ ਤਾਂ ਬਹੁਤ ਖਾਂਦੇ ਹਾਂ, ਸਰਦੀ ਹੋਵੇ ਗਰਮੀ ਹੋਵੇ, ਬੜੇ ਟੇਸਟ ਲੱਗਦੇ ਨੇ। ਹਾਂਜੀ, ਆਪਣੇ ਮਖਾਣੇ ਬਣ ਗਏ, ਆਪਾਂ ਮਖਾਣੇ ਕੱਢਾਂਗੇ ਬਾਹਰ। ਗੈਸ ਕਰਦੇ ਹਾਂ ਥੋੜ੍ਹੀ ਜਿਹੀ ਘੱਟ। ਲਓ ਜੀ, ਆਪਾਂ ਲਏ ਕੱਢ, ਇਹਨਾਂ ਨੂੰ ਕੱਢ ਲਿਆ ਬਾਹਰ ਤੇ ਆਪਾਂ ਇਹਦੇ ਵਿੱਚ ਮਾਰ ਦਿੰਦੇ ਹਾਂ ਕੱਪੜਾ, ਇਹਦੇ ਵਿੱਚ ਪਾ ਦਿੰਦੇ ਹਾਂ ਘਿਓ। ਘਿਓ ਵੀ ਆਪਾਂ ਫਰਿੱਜ ਚੋਂ ਕੱਢਣਾ ਭੁੱਲ ਗਏ। ਚਲੋ ਜੀ, ਆਪਾਂ ਹੁਣ ਇਹ 'ਚ ਪਾਵਾਂਗੇ ਘਿਓ। ਥੋੜ੍ਹੀ ਕੜਾਹੀ ਹੋ ਰਹੀ ਹੈ ਥੋੜ੍ਹੀ ਜਿਹੀ ਹੋਰ ਗਰਮ। ਘਿਓ ਵੀ ਤਾਂ ਪੱਥਰ ਦੀ ਤਰ੍ਹਾਂ ਬਣਿਆ ਪਿਆ ਵਾ, ਸਰਦੀ ਦਾ ਮੌਸਮ, ਫਰਿੱਜ ਦੇ ਵਿੱਚ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਘਿਓ। ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ ਆਪਾਂ। ਘਿਓ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਆਪਾਂ। ਚੰਗੀ ਤਰ੍ਹਾਂ ਗਰਮ ਕਰਕੇ ਉਸ ਤੋਂ ਬਾਅਦ ਆਪਾਂ ਵਿੱਚ ਇਹਦੇ ਇੱਕ ਇੱਕ ਚੀਜ਼ ਕਰਕੇ ਆਪਾਂ ਕਰਾਂਗੇ ਜੀ ਫਰਾਈ। ਆਪਾਂ ਕੀਤਾ ਘੱਟ ਸੇਕ, ਘੱਟ ਸੇਕ ਦੇ ਉੱਤੇ ਫਰਾਈ ਕਰਾਂਗੇ ਬਦਾਮ।
ਘਿਓ ਦੇ ਵਿੱਚ ਬਦਾਮ ਫਰਾਈ ਕਰਾਂਗੇ ਆਪਾਂ। ਹਾਂਜੀ, ਆਪਣੇ ਬਦਾਮ ਤਾਂ ਗਏ ਨੇ ਫਰਾਈ ਹੋ। ਹੁਣ ਆਪਾਂ ਬਦਾਮਾਂ ਬਾਹਰ ਕੱਢ ਲੈਂਦੇ ਆ। ਆਪਾਂ ਇਸ 'ਚ ਪਾ ਲਈ ਛਾਣਨੀ 'ਚ, ਕਿਉਂਕਿ ਜੋ ਘਿਓ ਹੋਏਗਾ ਆਪਣਾ ਫਾਲਤੂ ਉਹ ਇਹਦੇ ਵਿੱਚੋਂ ਨੁੱਚੜ ਜਾਏਗਾ। ਦੇਖੋ, ਘਿਓ ਤਾਂ ਹੁੰਦਾ ਹੀ ਹੁੰਦਾ ਹੈ ਨਾ, ਆਟੋਮੈਟਿਕ ਹੀ ਆ ਜਾਂਦਾ ਵਾ। ਆਪਾਂ ਹੁਣ ਪਾਵਾਂਗੇ ਇਹ 'ਚ ਬਿਲਕੁਲ ਘੱਟ ਸੇਕ ਤੇ ਅਖਰੋਟ। ਅਖਰੋਟ ਬਹੁਤ ਜਲਦੀ ਬਣ ਜਾਂਦੇ ਨੇ ਕਿਉਂਕਿ ਨਾਜ਼ੁਕ ਹੁੰਦੇ ਆ। ਆਪਾਂ ਘਿਓ ਇਸ ਲਈ ਘੱਟ ਪਾਇਆ ਸੀਗਾ ਕਿਉਂਕਿ ਫਿਰ ਥੱਲੇ ਘਿਓ ਦੇਖੋ ਕਿੱਦਾਂ ਮੈਲਾ ਮੈਲਾ ਜਿਹਾ ਹੋ ਜਾਂਦਾ ਨਾ। ਹੁਣ ਆਪਾਂ ਅਖਰੋਟ ਫਰਾਈ ਕਰਕੇ ਆਪਾਂ ਘੱਟ ਸੇਕ ਤੇ ਹੁਣ ਪਾਵਾਂਗੇ ਵਿੱਚ ਕਾਜੂ। ਕਾਜੂ ਮੈਂ ਟੁੱਟ ਲੈਂਦੀ ਹੁੰਦੀ ਆ, ਮੈਂ ਇਸ ਵਾਰ ਥੋੜ੍ਹੇ ਥੋੜ੍ਹੇ ਫਰਾਈ ਕਰਕੇ ਪਾ ਰਹੀ ਹਾਂ। ਕਾਜੂ ਵੀ ਆਪਣੇ ਫਰਾਈ ਹੋ ਗਏ ਆ, ਆਪਾਂ ਹੁਣ ਇਹਨਾਂ ਨੂੰ ਕਰਾਂਗੇ ਬਾਹਰ। ਆਪਾਂ ਪਾ ਲਈ ਇਹਦੇ ਵਿੱਚ ਹੁਣ ਅਲਸੀ ਜੀ। ਹੁਣ ਆਪਾਂ ਭੁੰਨਾਂਗੇ ਅਲਸੀ। ਆਪਾਂ ਘਿਓ ਕੱਢ ਲਿਆ ਸੀ ਬਾਹਰ। ਆਪਾਂ ਅਲਸੀ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹ ਤਿੜਕਣ ਨਾ ਲੱਗੇ। ਘੱਟ ਸੇਕ ਤੇ ਭੁੰਨੋ। ਘੱਟ ਸੇਕ ਤੇ ਭੁੰਨਣ ਦਾ ਮਤਲਬ ਇਹ ਹੁੰਦਾ ਜੀ ਕਿ ਆਪਣੀ ਅੰਦਰ ਤੱਕ ਇਹ ਅਲਸੀ ਭੁੱਜ ਜੇਗੀ। ਆਪਣੀ ਅਲਸੀ ਭੁੱਜ ਗਈ ਆ ਤੇ ਆਪਾਂ ਥੱਲਿਓਂ ਕਰ ਦਿੱਤਾ ਬੰਦ ਇਹਨੂੰ, ਗੈਸ ਨੂੰ। ਹੁਣ ਆਪਾਂ ਸਾਰੀ ਅਲਸੀ ਇੱਕ ਭਾਂਡੇ ਦੇ ਵਿੱਚ, ਥਾਲ 'ਚ ਕੱਢ ਲਾਂਗੇ। ਕਿਉਂ ਚੰਗੀ ਤਰ੍ਹਾਂ ਭੁੱਜ ਗਈ ਹੈ ਜੀ। ਚੰਗੀ ਤਰ੍ਹਾਂ ਹੀ ਭੁੰਨੋ, ਘੱਟ ਗੈਸ ਤੇ ਭੁੰਨੋ, ਚਾਹੇ ਟਾਈਮ ਥੋੜ੍ਹਾ ਵੱਧ ਲੱਗ ਜਾਵੇ। ਹਾਂਜੀ, ਆਪਾਂ ਇਹ 'ਚ ਪਾਵਾਂਗੇ ਬੇਸਣ। ਆਪਾਂ ਅੱਜ ਐਤਕੀ ਵਾਰ ਆਟਾ ਨਹੀਂ ਪਾਇਆਗਾ। ਤੁਹਾਨੂੰ ਜਿੰਨੀ ਲੋੜ, ਅੱਧਾ ਕਿਲੋ ਘਿਓ ਪਾਇਆ ਮੈਂ, ਪਰ ਤੁਸੀਂ ਆਪਦੀ ਦੇਖ ਲਓ ਤੁਸੀਂ ਕਿੰਨਾ ਘਿਓ ਪਾਉਣਾ ਜ਼ਿਆਦੇ 'ਚ, ਕਿਉਂਕਿ ਮੇਰੇ ਕੋਲ ਕੜਾਹੀ ਛੋਟੀ ਆ। ਅੱਧਾ ਕਿਲੋ ਘਿਓ ਪਾਇਆ, ਇਹ 'ਚ ਪਾਤਾ ਆਪਾਂ ਬੇਸਣ। ਜ਼ਰੂਰਤ ਪਈ ਤਾਂ ਆਪਾਂ ਘਿਓ ਪਿਘਲਾ ਕੇ, ਪਿਘਲ ਕੇ, ਗਰਮ ਕਰਕੇ ਵੀ ਹੋਰ ਪਾ ਸਕਦੇ ਆ।
ਲਓ ਜੀ, ਆਪਾਂ ਪਾ ਦਿੱਤਾ ਬੇਸਣ। ਬੇਸਣ ਸੀ ਤਕਰੀਬਨ ਇਹ 3 ਪਾ, 3 ਪਾ ਦਾ ਮਤਲਬ ਕਿ 750 ਗ੍ਰਾਮ। ਹਾਂਜੀ, ਬੇਸਣ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਲਾਲ ਹੋ ਗਿਆ। ਆਪਾਂ ਗੈਸ ਕਰਤੀ ਥੱਲਿਓਂ ਬੰਦ। ਇਹਦੇ ਵਿੱਚ ਆਪਾਂ ਅਲਸੀ ਪਾਵਾਂਗੇ। ਜੇ ਮਾੜੀ ਮੋਟੀ ਅਲਸੀ ਕੱਚੀ ਰਹਿੰਦੀ ਹੈ ਨਾ, ਤੇ ਉਹ ਅਲਸੀ ਆਪਣੀ ਇਹਦੇ ਵਿੱਚ ਭੁੱਜ ਜਾਏਗੀ। ਤੇ ਆਪਾਂ ਪਰ ਹਿਲਾਉਂਦੇ ਜ਼ਰੂਰ ਰਹਿਣਾ, ਇਹ ਨਾ ਹੋਵੇ ਕਿ ਅਲਸੀ ਆਪਣੀ, ਆਟਾ ਅਲਸੀ ਦਾ ਕੌੜਾ ਹੋ ਜੇ। ਇਹ ਜ਼ਰੂਰ ਦੇਖਣਾ ਆਪਾਂ ਨੇ। ਥੋੜ੍ਹਾ ਜਿਹਾ ਆਟਾ ਹੋਰ ਪਿਆ ਸੀ ਤੇ ਮੈਂ ਕੱਪ ਰੱਖਣਾ ਵੀ ਕਾਸ ਨੂੰ, ਚਲੋ ਇਹਨੂੰ ਵੀ ਵਿੱਚ ਹੀ ਪਾ ਦਿੰਨੇ ਆ। ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰੀਕੇ ਦੇ ਨਾਲ। ਅਗਰ ਤੁਹਾਨੂੰ ਲੱਗੇ ਘਿਓ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਗਰਮ ਕਰਕੇ ਘਿਓ ਦੀ ਕੜਛੀ ਪਾ ਸਕਦੇ ਆ। ਆਪਾਂ ਇਹਦੇ ਵਿੱਚ ਜਿਹੜੇ ਮੇਵੇ ਪਾਉਣੇ ਆ, ਡਰਾਈ ਫਰੂਟ ਪਾਉਣਾ, ਉਹ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੇ ਪਾਵਾਂਗੇ। ਜ਼ਿਆਦਾ ਠੰਡਾ ਨਹੀਂ, ਜ਼ਿਆਦਾ ਠੰਡਾ 'ਚ ਨਹੀਂ ਮਿਕਸ ਹੋਣਾ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਸ਼ੱਕਰ ਪਾਵਾਂਗੀ। ਸ਼ੱਕਰ ਕਿੰਨੀ ਪਾਵਾਂਗੀ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਅਸੀਂ ਜ਼ਿਆਦਾ ਨਹੀਂ ਖਾਂਦੇਗੇ, ਸਿਰਫ ਇਹ ਮੈਂ ਅੱਧੀ ਕੌਲੀ ਤਕਰੀਬਨ 50 ਗ੍ਰਾਮ ਹੀ ਪਾਵਾਂਗੀ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ, ਜਿੰਨੀ ਤੁਹਾਨੂੰ ਚੰਗੀ ਲੱਗਦੀ ਆ ਤੁਸੀਂ ਓਨੀ ਸ਼ੱਕਰ ਪਾ ਲਿਓ। ਆਪਾਂ ਇਹਨੂੰ ਚੰਗੀ ਤਰ੍ਹਾਂ ਕਰਦੇ ਆ ਮਿਕਸ। ਹਾਂਜੀ, ਆਪਾਂ ਇਹਦੇ ਵਿੱਚ ਪਾ ਦਿੱਤੇ ਮਗਜ਼ ਤੇ ਹੁਣ ਪਾਵਾਂਗੇ ਆਪਾਂ ਤਿਲ, ਹਨਾ। ਤਿਲ ਤੁਸੀਂ ਜਿੰਨੇ ਮਰਜ਼ੀ ਪਾ ਲਓ। ਮੈਂ ਦੱਸਦੀ, ਮੈਂ ਪਾਵਾਂਗੀ ਤਿਲ ਜੀ 50 ਗ੍ਰਾਮ। ਤਿਲ ਨਹੀਂ ਮੈਂ ਫਰਾਈ ਕੀਤੇ ਗੇ, ਤਿਲ ਤਾਂ ਮਾੜੇ ਵਿਚਾਰੇ ਪਹਿਲਾਂ ਹੀ ਨਰਮ ਹੁੰਦੇ ਨੇ, ਤਾਂ ਸੇਕ ਦੇ ਨਾਲ ਹੀ ਬਣ ਜਾਣੇ ਆ। 50 ਕੁ ਗ੍ਰਾਮ ਆਪਾਂ ਤਿਲ ਪਾ ਲਏ ਆ, ਹਨਾ। ਮੈਂ ਪਾਵਾਂਗੀ ਖਸਖਸ। ਖਸਖਸ ਵੀ ਜ਼ਿਆਦਾ ਤਾਂ ਨਹੀਂ ਮੈਂ ਪਾਉਂਦੀ, ਥੋੜ੍ਹੀ ਜਿਹੀ ਪਾਵਾਂਗੇ। ਕਿੰਨੀ ਕੁ? ਤਕਰੀਬਨ 50 ਕੁ ਗ੍ਰਾਮ ਹੀ ਖਸਖਸ ਪਾਵਾਂਗੀ ਮੈਂ। ਖਸਖਸ ਵੀ ਆਪਾਂ ਨੂੰ ਬਹੁਤ ਚੰਗੀ ਚੀਜ਼ ਆ। ਆਹ ਲਓ ਜੀ, 50 ਗ੍ਰਾਮ ਖਸਖਸ। ਬਾਕੀ ਆਪਾਂ ਤੁਹਾਨੂੰ ਦਿਖਾਏ ਸੀਗੇ ਬਈ ਆਹ ਬਦਾਮ, ਕਾਜੂ, ਮਗਜ਼, ਮਗਜ਼ ਨਹੀਂ ਸੌਰੀ, ਬਦਾਮ, ਕਾਜੂ ਤੇ ਅਖਰੋਟ, ਨਾਲ ਪਾਏ ਸੀ ਆਪਾਂ ਫੁੱਲ ਮਖਾਣੇ। ਸਾਰੀਆਂ ਚੀਜ਼ਾਂ ਆਪਾਂ ਪਾ ਲਈਆਂ। ਹੁਣ ਆਪਾਂ ਇਹਨੂੰ ਕਰ ਦਿਆਂਗੇ ਸਾਰਿਆਂ ਨੂੰ ਮਿਕਸ। ਫਿਰ ਆਪਾਂ ਇਹ ਠੰਡਾ ਹੋਣ ਤੇ ਲੱਡੂ ਵੱਟਾਂਗੇ। ਲੱਡੂ ਵੱਟ ਲਓ, ਬਰਫੀ ਬਣਾ ਲਓ, ਵੈਸੇ ਤਾਂ ਲੱਡੂ ਵੱਟੇ ਚੰਗੇ ਹੀ ਰਹਿੰਦੇ ਹੁੰਦੇ ਆ। ਮੈਂ ਲੱਡੂ ਵੱਟਾਂਗੀ, ਪਰ ਤੁਸੀਂ ਜ਼ਰੂਰ ਦੱਸਣਾ ਕਿ ਮੇਰੇ ਬਣਾਇਆ ਹੋਇਆ ਤੁਹਾਨੂੰ ਇਹ ਡਰਾਈ ਅਲਸੀ ਦਾ ਕਿੱਦਾਂ ਲੱਗੀਆਂ ਅਲਸੀ ਦੀਆਂ ਪਿੰਨੀਆਂ, ਕਿਉਂਕਿ ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਦੱਸਿਆ ਕਰੋ ਪਲੀਜ਼, ਕੋਈ ਕਮੀ ਹੁੰਦੀ ਹੈ ਜ਼ਰੂਰ ਕਿਹਾ ਕਰੋ ਤੇ ਮੈਂ ਕਦੀ ਗੁੱਸਾ ਨਹੀਂ ਕਰਾਂਗੀ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।
ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਕੌਲੀ ਸ਼ੱਕਰ ਦੀ, ਜ਼ਿਆਦਾ ਨਹੀਂ ਲੈਣੀ ਗੀ, ਅਸੀਂ ਖਾਂਦੇ ਨਹੀਂ ਵੈਸੇ, ਪਰ ਫਿਰ ਵੀ ਅੱਜ ਅੱਧੀ ਕੁ ਪਾ ਲਈ ਆ। ਤੇ ਤੁਸੀਂ ਇਹਦੇ ਵਿੱਚ ਖੰਜੂਰਾ ਪਾ ਸਕਦੇ ਹੋ, ਜੋ ਮਿੱਠਾ ਖਾਂਦੇ ਆ। ਖੰਜੂਰਾ ਪਾਉਂਗੇ ਤਾਂ ਹੋਰ ਵੀ ਬਿਹਤਰ ਹੁੰਦੀ ਆ, ਹੱਡੀਆਂ ਨੂੰ ਮਜ਼ਬੂਤੀ ਮਿਲਦੀ ਆ। ਫੁੱਲ ਮਖਾਣੇ ਜ਼ਰੂਰ ਪਾਓ, ਹੱਡੀਆਂ ਨੂੰ ਮਜ਼ਬੂਤੀ ਮਿਲਦੀ ਹੈ। ਇਹਦੇ ਵਿੱਚ ਤੁਸੀਂ ਹਲਦੀ ਜ਼ਰੂਰ ਪਾਓ। ਮੈਂ ਇਹਦੇ ਵਿੱਚ ਵੀ ਹਲਦੀ ਐਡ ਕੀਤੀ ਆ ਜਦੋਂ ਭੁੰਨਿਆ ਸੀ ਬੇਸਣ, ਮੈਂ ਦੱਸਣਾ ਭੁੱਲ ਗਈ, ਸੌਰੀ। ਤੁਸੀਂ ਵੀ ਪਾਇਆ ਕਰੋ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਅੱਗੇ ਦਿਖਾਵਾਂਗੇ ਆਪਾਂ ਪਿੰਨੀਆਂ ਵੱਟਦੇ। ਹਾਂਜੀ, ਆਪਾਂ ਇਹ ਬਣਾ ਲਏ, ਬਰਫੀ ਦੇ ਪੀਸ ਬਣਾਵਾਂਗੇ, ਅਲਸੀ ਔਰ ਬੇਸਣ। ਆਪਾਂ ਇਸ ਵਾਰ ਬੇਸਣ ਪਾਇਆ, ਆਪਾਂ ਆਟਾ ਨਹੀਂ ਪਾਇਆ ਉਹਦੇ ਵਿੱਚ, ਕਿਉਂਕਿ ਆਟੇ ਸ਼ੂਗਰ ਸੀ, ਇਸ ਲਈ ਮੈਂ ਬੇਸਣ ਪਾ ਦਿੱਤਾ। ਜੋ ਕੁਛ ਵੀ ਸਮਾਨ ਪਾਇਆ ਆਪਾਂ ਤੁਹਾਡੇ ਸਾਰਾ ਸਾਹਮਣੇ ਪਾਇਆ ਵਾ। ਆਪਾਂ ਇਹਦੇ ਵਿੱਚ ਲਾਸਟ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਵੀ ਪਾਈਆਂ ਸੀ, ਪਾਊਡਰ ਸੀ ਮੇਰੇ ਕੋਲ, ਮੈਂ 2 ਕੁ ਚਮਚੇ ਹੀ ਪਾਏ ਆ, ਜ਼ਿਆਦਾ ਨਹੀਂ ਪਾਏ। ਤੇ ਇਹ ਦੇਖੋ ਜੀ, ਬਣ ਗਈਆਂ ਆਪਣੀਆਂ ਪਿੰਨੀਆਂ, ਪਿੰਨੀਆਂ ਨਹੀਂ, ਬਰਫੀ ਦੇ ਪੀਸ। ਤੇ ਤੁਹਾਨੂੰ ਫੇਰ ਦਿਖਾਵਾਂਗੇ ਅੱਗੇ। ਹਾਂਜੀ, ਆਪਾਂ ਨੇ ਜੰਮ ਗਏ ਸੀ ਤੇ ਆਪਾਂ ਇਹਦੇ ਪੀਸ ਬਣਾ ਰਹੇ ਹੈਗੇ। ਤੁਸੀਂ ਇਹ ਦੇਖੋ, ਇਹਦਾ ਪੀਸ ਕੱਟ ਕੇ ਰੱਖ ਲਓ। ਤੁਸੀਂ ਪੀਸ ਰੱਖਣੇ ਆ, ਪੀਸ ਰੱਖੋ, ਪਿੰਨੀਆਂ ਬਣਾਉਣੀਆਂ ਤਾਂ ਪਿੰਨੀਆਂ ਵੀ ਰੱਖ ਲਓ ਤੁਸੀਂ, ਪਰ ਮੈਂ ਇਹਦੇ ਪੀਸ ਤਿਆਰ ਕੀਤੇ ਨੇ ਕਿਉਂਕਿ ਮੇਰੇ ਕੋਲੋਂ ਅੱਜ ਪਿੰਨੀਆਂ ਨਹੀਂ ਬਣ ਰਹੀਆਂ ਸੀਗੀਆਂ। ਮੈਂ ਬੋਲੀ ਚਲੋ ਅੱਜ ਥੋੜ੍ਹਾ ਪੀਸ ਹੀ ਤਿਆਰ ਕਰ ਲੈਂਦੇ ਹੈਗੇ। ਤੇ ਤੁਸੀਂ ਵੀ ਇਸ ਤਰ੍ਹਾਂ ਪੀਸ ਬਣਾ ਲਓ। ਪਿੰਨੀਆਂ ਬਣਾਉਣੀਆਂ ਤਾਂ ਤੁਸੀਂ ਪਿੰਨੀਆਂ ਵੀ ਬਣਾ ਸਕਦੇ ਹੋ। ਦੇਖੋ ਜੀ, ਪਿੰਨੀਆਂ ਵੀ ਆਪਣੀਆਂ ਵਧੀਆ ਨਿਕਲ ਆਈਆਂ ਨੇ। ਪੀਸ, ਸੌਰੀ, ਪੀਸ ਨਿਕਲੇ, ਬਹੁਤ ਸੋਹਣੇ ਪੀਸ ਨਿਕਲੇ ਨੇ ਇਹਦੇ। ਤੇ ਤੁਸੀਂ ਵੀ ਆਪਣੇ ਘਰੇ ਪੀਸ ਬਣਾਓ। ਤੇ ਆਪਾਂ ਹੁਣ ਸਾਰੇ ਪੀਸ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੇ। ਤੇ ਤੁਸੀਂ ਦੱਸਣਾ ਫਿਰ ਤੁਹਾਨੂੰ ਕਿ ਮੇਰੇ ਇਹ ਆਈਡੀਆ ਕਿਸ ਤਰ੍ਹਾਂ ਲੱਗਿਆ। ਮੈਂ ਪੀਸ ਥੋੜ੍ਹੇ ਵੱਡੇ ਕੀਤੇ ਆ, ਤੁਸੀਂ ਛੋਟੇ ਕਰਨੇ, ਛੋਟੇ ਪੀਸ ਵੀ ਕਰ ਸਕਦੇ ਹੋ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੈਂ ਤੁਹਾਨੂੰ ਬਾਰ-ਬਾਰ ਇਹ ਕਹਿ ਰਹੀ ਹਾਂ। ਧੰਨਵਾਦ, thank you.